ਗੋਰਾ ਸਰਪੰਚ, ਪੰਜਾਬ ਸਰਕਾਰ, ਪੰਜਾਬ ਸਰਕਾਰ, ਗਰੀਬਾਂ ਦੀ ਜ਼ਮੀਨ ਖੋਹਣ ਵਾਲੀ ਸਰਕਾਰ।
ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ।
ਪੰਜਾਬ ਸਰਕਾਰ।
ਜੀ ਐਮਐਲਏ ਸਾਹਿਬ, ਜਿਹੜੀ ਤੁਹਾਡੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਹੈ ਸਾਰਾ ਮਾਮਲਾ?
ਅੱਜ ਇਹ ਮਸਲਾ ਜਿਹੜਾ ਹੈ ਪਿਛਲੇ ਦੋ ਸਾਲਾਂ ਤੋਂ ਕਾਫੀ ਸਰਗਰਮੀ ਇਹਦੇ ਫੜੀ ਸੀ ਪਹਿਲਾਂ ਵੀ, ਦੋ ਸਾਲ ਪਹਿਲਾਂ। ਇਹ ਪਰਿਵਾਰ ਹੈ ਹੀਰਾ ਸਿੰਘ ਜੀ ਦਾ ਪਰਿਵਾਰ ਹੈ। ਇਹ ਸੁਵਿੰਦਰ ਕੌਰ, ਗੁਰਭੇਜ ਸਿੰਘ ਤੇ ਬਲ ਬਲਜਿੰਦਰ ਕੌਰ ਜਿਹੜੀ ਗੁਰਭੇਜ ਦੀ ਪਤਨੀ ਹੈ। ਇਹ ਪਰਿਵਾਰ ਹੈਂਡੀਕੈਪ ਪਰਿਵਾਰ ਹੈ। ਦੋ ਸਾਲ ਪਹਿਲਾਂ ਆਪਾਂ ਨੂੰ ਇਹ ਖਬਰ ਸੀਗੀ ਕਿ ਵੀ ਮੌਜੂਦਾ ਸਰਪੰਚ ਬਲਦੇਵ ਸਿੰਘ ਗੋਰੇ ਨੇ ਇਹਨਾਂ ਦੇ ਲਗਭਗ ਤਿੰਨ ਕਿੱਲੇ ਇੱਕ ਕਨਾਲ ਘੱਟ ਜਿਹੜੀ ਪੈਲੀ ਆ ਇਹਨਾਂ ਤੋਂ ਗਹਿਣੇ ਕਰਨ ਦੇ ਲਈ ਲਿਜਾ ਕੇ ਤੇ ਬੈਅ ਕਰ ਲਈ, ਔਰ ਉਸ ਪੈਲੀ ਦੇ ਵਿੱਚ ਸੰਘਰਸ਼ ਕਮੇਟੀ ਵਾਲਿਆਂ ਨੇ ਵੀ ਬਹੁਤ ਜ਼ੋਰ ਲਾਇਆ ਪਹਿਲਾਂ, ਔਰ ਉਸ ਵੇਲੇ ਦਸ ਕਨਾਲ ਜਿਹੜੀ ਪੈਲੀ ਹੈ ਉਹ ਇਸ ਪਰਿਵਾਰ ਨੂੰ ਛੱਡ ਕੇ ਤੇ ਬਾਕੀ ਜਿਹੜੀ ਹੈ ਉਹ ਫੈਸਲਾ ਇਸ ਤਰੀਕੇ ਨਾਲ ਹੋਇਆ ਸੀ। ਤੇ ਉਹ ਦਸ ਕਨਾਲ ਤੇ ਵੀ ਤੇ ਘਰ ਤੇ ਵੀ ਹੁਣ ਦੁਬਾਰਾ ਫੇਰ ਕਬਜ਼ੇ ਕਰਨ ਦੀ ਨੀਤ ਨਾਲ ਆ ਕੁਝ ਦਿਨ ਪਹਿਲਾਂ ਇਹ ਸਰਪੰਚ ਜਿਹੜਾ ਹੈ ਉਹ ਨਾੜ ਨੂੰ ਵੀ ਅੱਗ ਲੱਗੀ, ਨਾੜ ਨੂੰ ਅੱਗ ਲੱਗ ਕੇ ਤੂੜੀ ਨੂੰ ਇਹਨਾਂ ਦੇ ਘਰ 'ਚ ਅੱਗ ਲੱਗ ਗਈ। ਤੇ ਫਿਰ ਆ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਆਈ ਆ ਜਿਹਦੇ ਵਿੱਚ ਉਹ ਡਾਂਗ ਲੈ ਕੇ ਬਜ਼ੁਰਗ ਮਾਤਾ ਨੂੰ ਤੇ ਸਾਡੀ ਭੈਣ ਜਿਹੜੀ ਹੈ ਬਲਜੀਤ ਕੌਰ, ਇਹਨਾਂ ਨੂੰ ਡਾਂਗਾਂ ਨਾਲ ਉਹਨੇ ਕੁੱਟਿਆ। ਤੇ ਨਗਰ ਦੇ ਵਿੱਚ ਔਰ ਮੇਰਾ ਖਿਆਲ ਹੈ ਸਾਰੇ ਇਲਾਕੇ ਦੇ ਵਿੱਚ ਇਹ ਆਵਾਜ਼ ਆਈ ਹੈ ਕਿ ਸਿੱਕੀ ਸਾਹਿਬ ਤੁਸੀਂ ਇਕੱਠੇ ਹੋ ਕੇ ਇਸ ਪਰਿਵਾਰ ਦੀ ਜਿਹੜੀ ਆ ਉਹ ਬਾਂਹ ਫੜੋ, ਇਹਨਾਂ ਦੇ ਨਾਲ ਖੜ ਖੜੋ। ਫਿਰ ਜਦੋਂ ਇਹ ਗੱਲ ਹੋਈ ਤੇ ਅਸੀਂ ਕੰਮ ਸ਼ੁਰੂ ਕੀਤਾ, ਇਹ ਸਾਰੀਆਂ ਗੱਲਾਂ ਚੇਤੇ ਕੀਤੀਆਂ। ਇਹ ਦੋ ਖਾਤਿਆਂ ਦੀ ਡਿਟੇਲ ਹੈ ਦੋ ਹਜ਼ਾਰ ਇੱਕੀ, ਬਾਈ, ਤੇਈ ਦੀ ਮੇਰੇ ਕੋਲ, ਹੀਰਾ ਸਿੰਘ ਦੀ ਤੇ ਸੁਵਿੰਦਰ ਕੌਰ ਦੀ, ਜਿਹਦੇ ਵਿੱਚ ਇਹ ਤਿੰਨਾਂ ਸਾਲਾਂ 'ਚ ਪੰਦਰਾਂ ਸੌ ਰੁਪਏ ਪੈਨਸ਼ਨ ਤੋਂ ਇਲਾਵਾ ਕੋਈ ਐਂਟਰੀ ਨਹੀਂ ਹੈ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਕਿ ਕਿਹੜੀ ਰਜਿਸਟਰੀ ਹੋ ਜਾਂਦੀ ਹੈ ਜਿਹਦੇ 'ਚ ਇੱਕ ਨੰਬਰ ਦਾ ਪੈਸਾ ਨਾ ਦਿੱਤਾ ਗਿਆ ਹੋਵੇ, ਕੋਈ ਚੈੱਕ ਦਿੱਤਾ ਗਿਆ ਹੋਊਗਾ, ਕੋਈ ਟਰਾਂਸਫਰ ਹੋਈ ਹੋਊਗੀ, ਤੇ ਕਿਹੜਾ ਬੰਦਾ ਆ ਪੈਲੀ ਵੇਚਣ ਲੱਗਿਆ ਆਪਣੇ ਖਾਤੇ ਤੋਂ ਇਲਾਵਾ ਕਿਸੇ ਹੋਰ ਦੇ ਖਾਤੇ ਦੇ ਵਿੱਚ ਟਰਾਂਸਫਰ ਕਰਾ ਲੈਂਦਾ?
ਸੋ ਇੱਕ ਤੇ ਪ੍ਰੂਫ ਇਹ ਹੈ ਕਿ ਇਹਨਾਂ ਦੋਨਾਂ ਮੀਆਂ ਬੀਬੀ ਦੇ ਅਕਾਊਂਟ ਦੇ ਵਿੱਚ ਪੰਦਰਾਂ ਪੰਦਰਾਂ ਸੌ ਰੁਪਏ ਦੇ ਇਲਾਵਾ, ਮੈਂ ਸਾਰੀ ਘੋਖ ਕੱਢ ਲਈ ਆ, ਇੱਕ ਇੱਕ ਐਂਟਰੀ ਦੇਖ ਲਈ ਆ, ਪੰਦਰਾਂ ਸੌ ਰੁਪਏ ਤੋਂ ਉੱਤੇ, ਦੋ ਹਜ਼ਾਰ ਰੁਪਏ ਤੋਂ ਉੱਤੇ ਕੋਈ ਵੀ ਐਂਟਰੀ ਨਹੀਂ ਪਾਈ ਗਈ। ਸੋ ਇਹ ਰਜਿਸਟਰੀ ਕਿੱਦਾਂ ਹੋ ਗਈ ਇੰਨੀ ਵੱਡੀ? ਫੇਰ ਦੇਖਣ ਨੂੰ ਮਿਲਿਆ ਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਵੀ ਨੇ, ਉਹ ਦੋ ਹਜ਼ਾਰ ਬਾਈ ਫਰਵਰੀ ਤੇ ਤੇਈ ਜਨਵਰੀ, ਮਤਲਬ ਸਰਕਾਰ ਜਦੋਂ ਬਣੀ ਹੈ ਉਹ ਤੋਂ ਬਾਅਦ ਦੀਆਂ ਨੇ। ਇਹਦਾ ਮਤਲਬ ਸਰਕਾਰ ਦਾ ਦਬਦਬਾ ਜਿਹੜਾ, ਉਹਦਾ ਇਨਫਲੂਐਂਸ ਵਰਤ ਕੇ ਅਫਸਰਾਂ ਨੂੰ ਆਪਣਾ ਡਰਾਵਾ ਦੇ ਕੇ ਇਸ ਬੰਦੇ ਨੇ ਇਹਨਾਂ ਦੀਆਂ ਰਜਿਸਟਰੀਆਂ ਕਰਵਾਈਆਂ ਹੋਣਗੀਆਂ ਦੋ ਨੰਬਰ 'ਚ। ਇਹਨਾਂ ਹੀਰਾ ਸਿੰਘ ਨੂੰ ਉਹ ਲੈ ਕੇ ਗਿਆ ਕਿ ਮੈਂ ਤੈਨੂੰ ਜਿਹੜੇ ਥੋੜ੍ਹੇ ਥੋੜ੍ਹੇ ਪੈਸੇ ਤੂੰ ਕਰਕੇ ਮੇਰੇ ਤੋਂ ਲਏ ਆ, ਕੋਈ ਧੀਮਾਨ ਤੇ ਲਏ ਆ, ਕੋਈ ਹੋਰ ਵਰਤੋਂ ਲਈ ਲਏ ਆ, ਉਹਦਾ ਮੈਂ ਜਿਹੜਾ ਉਹ ਲਿਖਾਉਣਾ ਡਾਕੂਮੈਂਟ, ਜਿਹਦੇ ਵਿੱਚ ਅਸੀਂ ਕਹਿੰਦੇ, ਜਿਹਨੂੰ ਆਪਾਂ ਕਹਿੰਦੇ ਰਹਿਣ ਗਹਿਣੇ ਕਰਨੇ, ਗਹਿਣੇ ਕਰਨ ਦਾ ਉਹਨੇ ਝਾਂਸਾ ਦੇ ਕੇ ਲਿਜਾ ਕੇ ਤੇ ਉਹਨੇ ਇਹ ਰਜਿਸਟਰੀਆਂ ਜਿਹੜੀਆਂ ਇਹ ਕਰਵਾਈਆਂ ਨੇ। ਔਰ ਇਹ ਦੇਖੋ ਕਿ ਇਸ ਰਜਿਸਟਰੀ ਦਾ ਜਿਹੜਾ ਗਵਾਹ ਹੈ ਉਹ ਇਹਦਾ ਸਕਾ ਭਰਾ ਹੈ ਦੋਨੋਂ ਰਜਿਸਟਰੀਆਂ 'ਚ। ਇਹਦਾ ਮਤਲਬ ਹੈ ਕਿ ਚਾਲਸਾਜ਼ੀ ਜਿਹੜੀ ਆ ਉਹ ਪਹਿਲਾਂ ਤੋਂ ਦਿਮਾਗ 'ਚ ਸੀਗੀ ਕਿ ਇਹ ਕੱਲ੍ਹ ਨੂੰ ਚੈਲੰਜ ਹੋਣੀ ਆ ਤੇ ਗਵਾਹ ਮੇਰਾ ਹੋਵੇ ਵਿੱਚ। ਉਹਦੇ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਉਹ ਤੋਂ ਪਹਿਲਾਂ ਆ ਜਿਹੜਾ ਐਫੀਡੈਵਿਟ ਭਰਦੇ ਨੇ ਸਰਪੰਚੀਆਂ ਵੇਲੇ, ਉਹਦੇ ਵਿੱਚ ਵੀ ਕੋਈ ਹੋਰ ਜ਼ਮੀਨ ਦਾ ਜ਼ਿਕਰ ਨਹੀਂ ਹੈਗਾ। ਤੇ ਇਹਨਾਂ ਨੂੰ ਜਦੋਂ ਪਿਆ ਰੌਲਾ ਕਿ ਹੁਣ ਤੇ ਰੌਲਾ ਪੈ ਗਿਆ, ਇਹ ਜ਼ਮੀਨ ਸਾਡੇ ਹੱਥੋਂ ਨਿਕਲ ਜਾਣੀ ਹੈ, ਤੇ ਬਾਈ ਤਿੰਨ ਦੋ ਹਜ਼ਾਰ ਤੇਈ ਦੇ ਵਿੱਚ ਅੱਠ ਕਨਾਲਾਂ ਹਰਪ੍ਰੀਤ ਨੂੰ ਵੇਚ ਦਿੱਤੀ ਜਾਂਦੀ ਹੈ। ਹਰਪ੍ਰੀਤ ਕੌਣ ਹੈ? ਜਿਹੜਾ ਚੌਵੀ ਘੰਟੇ ਇਹਦੇ ਨਾਲ ਰਹਿੰਦਾ, ਇਸੇ ਪਿੰਡ ਦਾ ਵਸਨੀਕ ਹੈ। ਸੋ ਇਹ ਜਿੰਨਾ ਵੀ ਇਹ ਸਾਰਾ ਡਰਾਮਾ ਹੋ ਰਿਹਾ, ਇਹ ਸਿਰਫ ਤੇ ਸਿਰਫ ਇਸ ਕਰਕੇ ਹੋ ਰਿਹਾ ਕਿ ਇਹ ਪਰਿਵਾਰ ਇੱਕ ਤਾਂ ਗਰੀਬ ਪਰਿਵਾਰ ਹੈ, ਉੱਤੋਂ ਅਪਾਹਿਜ ਨੇ ਤੇ ਸਾਦਾ ਪਰਿਵਾਰ ਹੈ ਕਿ ਕਿਤੇ ਵੀ ਜਾ ਕੇ ਪਹੁੰਚ ਨਹੀਂ ਕਰ ਸਕਦੇ, ਕਿਸੇ ਨੂੰ ਜਾ ਕੇ ਫੜ ਨਹੀਂ ਸਕਦੇ, ਕਿਸੇ ਨੂੰ ਨਾਲ ਲਿਜਾ ਕੇ। ਜੇ ਇਹੋ ਇਹ ਬੀਬੀ ਜਦੋਂ ਜਾਂਦੀ ਆ, ਥਾਣੇ ਜਾਂਦੀ ਆ, ਜਾਂ ਹੀਰਾ ਸਿੰਘ ਜਾਂਦਾ ਜਾਂ ਕੋਈ ਵੀ ਜਾਂਦਾ, ਤੇ ਉਹਨੂੰ ਇਹ ਸੁਨੇਹਾ ਲੱਗ ਜਾਂਦਾ ਕਿ ਸਰਕਾਰ ਮੇਰੀ ਹੈ ਤੇ ਮੈਂ ਤੁਹਾਡਾ ਹਾਲ ਕੀ ਕਰੂੰਗਾ ਤੁਸੀਂ ਵੇਖ ਲਓ। ਤੁਸੀਂ ਇਹ ਵੇਖੋ ਕਿ ਹਾਲ ਜਿਹੜਾ ਉਹ ਮੈਨੂੰ ਹੁਣ ਕਹਿਣ ਦੀ ਗੱਲ ਨਹੀਂ, ਤੁਸੀਂ ਸਾਰੇ ਮੇਰੇ ਪ੍ਰੈਸ ਦੇ ਵੀਰ ਹੋ। ਦੋ ਹਜ਼ਾਰ ਬਾਈ 'ਚ ਅਸੀਂ ਵੀ ਇਹ ਇਲੈਕਸ਼ਨ ਲੜੀ ਸੀ ਤੇ ਇਹ ਨਾਰਾ ਮਨਜਿੰਦਰ ਸਿੰਘ ਲਾਲਪੁਰੇ ਦਾ ਸੀ, ਨੇਤਾ ਨਹੀਂ ਬੇਟਾ।
ਤੇ ਇਹ ਬੇਟੇ ਦੇ ਸਾਲੇ ਦੀਆਂ ਕਰਤੂਤਾਂ ਵੇਖ ਲਓ ਕਿ ਬੇਟਾ ਹੁਣ ਅੱਜ ਕੱਲ੍ਹ ਕੀ ਕਰਦਾ ਹੈ, ਆ ਬੇਟੇ ਦਾ ਪਰਿਵਾਰ, ਸਹੁਰਾ ਪਰਿਵਾਰ ਕੀ ਕਰ ਰਿਹਾ ਹੈ। ਇਹ ਜਿੱਥੇ ਡਾਂਗਾ ਲੈ ਕੇ ਬਜ਼ੁਰਗ ਬਜ਼ੁਰਗ ਔਰਤ ਔਰ ਸਾਡੀ ਭੈਣ ਆ, ਮੇਰੇ ਕੋਲ ਵੀਡੀਓ ਹੈ, ਮੇਰਾ ਖਿਆਲ ਤੁਹਾਡੇ ਸਾਰਿਆਂ ਕੋਲ ਆ ਗਈ ਹੋਏਗੀ ਕਿ ਇਸ ਕੁੜੀ ਨੇ ਉਹ ਡਾਂਗ ਨੂੰ ਫੜ ਕੇ ਤੇ ਫਿਰ ਪਿੱਛੋਂ ਖਿੱਚਿਆ ਆਪਣੀ ਜਾਨ ਬਚਾਉਣ ਲਈ। ਸੋ ਜਿਹੜੇ ਇਹ ਬੇਟੇ ਬਣੇ ਫਿਰਦੇ ਨੇ, ਉਹ ਹੁਣ ਇਹੋ ਜਿਹੀ ਸੇਵਾ ਕਰਦੇ ਨੇ ਆਪਣੇ ਮਾਪੇ ਦੀ, ਆਪਣੇ ਭੈਣਾਂ ਭਰਾਵਾਂ ਦੀ। ਤੁਸੀਂ ਇਹ ਵੇਖ ਲਓ ਕਿ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਇੱਥੇ ਆਇਆ ਹਾਂ ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਮਨਜਿੰਦਰ ਸਿੰਘ ਲਾਲਪੁਰਾ ਜੀ, ਤੁਹਾਨੂੰ ਜਾਗਣਾ ਪੈਣਾ, ਨਹੀਂ ਤਾਂ ਜਨਤਾ ਨੇ ਵੀ ਤੇ ਅਸੀਂ ਕਾਂਗਰਸੀਆਂ ਨੇ, ਮੈਂ ਖੁਦ ਤੁਹਾਨੂੰ ਜਗਾਉਣ ਦਾ ਅੱਜ ਬੀੜਾ ਇੱਥੋਂ ਚੱਕ ਕੇ ਜਾਊਂਗਾ। ਮੈਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ, ਇਸ ਪਰਿਵਾਰ ਲਈ ਭਾਵੇਂ ਮੈਨੂੰ ਹਾਈ ਕੋਰਟ, ਸੁਪਰੀਮ ਕੋਰਟ ਤੱਕ ਕਿਉਂ ਨਾ ਜਾਣਾ ਪਵੇ। ਇਸ ਪਰਿਵਾਰ ਲਈ ਸਾਡੀ ਸਰਕਾਰ ਦੋ ਹਜ਼ਾਰ ਸਤਾਈ ਚ ਬਣਨੀ ਹੈ, ਉਸ ਸਰਕਾਰ ਦੇ ਵਿੱਚ ਮੈਨੂੰ ਵਿਜੀਲੈਂਸ ਇਨਕੁਆਇਰੀ ਕਰਾ ਕੇ ਜਿੰਨੇ ਜਿੰਨੇ ਬੰਦੇ ਵੀ ਇਨਵੋਲਵ ਹੋਏ, ਜੇ ਆ ਮੇਰਾ ਭਰਾ ਹਰਪ੍ਰੀਤ ਨੇ ਵੀ ਜੇ ਪੈਲੀ ਲਈ ਆ ਨਾ, ਤੇ ਇਹ ਵੀ ਤਿਆਰੀ ਫੜ ਲਵੇ ਫਿਰ, ਤੇ ਜਿਹੜਾ ਕੋਈ ਆਉਣ ਵਾਲੇ ਸਮੇਂ 'ਚ ਕੋਈ ਲਊਗਾ ਉਹ ਵੀ ਤਿਆਰੀਆਂ ਫੜ ਲੈ, ਕਿਉਂਕਿ ਇਹ ਬਖਸ਼ੇ ਨਹੀਂ ਜਾਣਾ ਕਿਸੇ ਨੇ ਵੀ। ਮੈਂ ਇੱਕ ਇੱਕ ਅਕਾਊਂਟ ਦਾ ਫੋਰੈਂਸਿਕ ਆਡਿਟ ਕਰਾ ਕੇ ਇਹ ਕਿੱਥੋਂ ਪੈਸੇ ਆਏ ਜਿਹੜੇ ਇਹਨਾਂ ਦੇ ਹੱਥ 'ਚ ਆਏ ਆ, ਜਿਹੜੇ ਆਪਾਂ ਸੱਠ, ਸੱਤਰ, ਅੱਸੀ ਲੱਖ ਜਿੰਨਾ ਵੀ ਇਹਨਾਂ ਨੇ ਕਹਿ ਕੇ ਰਜਿਸਟਰੀ ਕਰਾਈ ਆ, ਉਹਦੀ ਟਰੇਲ ਬਣਾਉਗੇ, ਟਰੇਲ ਕਿ ਕਿੱਥੋਂ ਤੁਰਿਆ ਤੇ ਕਿੱਥੇ ਆਇਆ। ਇਹ ਗੱਲਾਂ ਨਾਲ ਗੱਲ ਨਹੀਂ ਚੱਲਣੀ, ਇਹ ਮੂੰਹ ਜ਼ੁਬਾਨੀ ਗੱਲ ਨਹੀਂ ਚੱਲਣੀ। ਇਹ ਤੁਹਾਨੂੰ ਤੁਹਾਨੂੰ ਆਦਤ ਪੈ ਗਈ ਆ ਕਿ ਸਾਡੇ ਸਰਪੰਚਾਂ ਨੂੰ ਦਬਕਾ ਮਾਰ ਲਿਆ। ਅੱਜ ਤੁਸੀਂ ਗਿੱਝੇ ਆ ਕਿ ਜਗਰੂਪ ਸਾਡਾ ਬੰਦਾ, ਉਹ 'ਤੇ ਜੀ ਕਰਾ ਦਿਓ ਝੂਠੇ ਪਰਚੇ ਪੰਚਾਇਤ ਦੇ ਗਬਨ ਕਰਨ ਦੇ। ਸਾਡਾ ਜੱਸ ਲਾਲਪੁਰਾ ਆ, ਉਹਦੇ ਤੇ ਕਰਾ ਦਿਓ ਜੀ ਪਰਚੇ, ਕਿਉਂਕਿ ਉਹਨੇ ਤੇਰੇ ਗਬਨ ਤੀਹ ਕਰੋੜ ਦੇ ਕੱਢੇ ਨੇ ਕਿ ਉਹ ਤੋਂ ਵੱਧ ਦੇ ਕੱਢੇ ਆ, ਪੰਚਾਇਤਾਂ ਦੇ ਵਿੱਚੋਂ ਪੈਸੇ ਕੱਢੇ ਆ। ਤੁਹਾਡਾ ਮੂੰਹ ਪਿਆ ਆ ਸਰਕਾਰੀ ਮੁਲਾਜ਼ਮ ਤੁਹਾਡੇ ਇੱਥੇ ਜੇਈ ਦੇ ਇਹਨਾਂ ਨੇ ਚਪੇੜਾਂ ਮਾਰੀਆਂ ਸੀ। ਇਹੋ ਜਿਹੇ ਤੁਹਾਡੀਆਂ ਦਲੇਰੀਆਂ ਜਿਹੜੀਆਂ ਅੱਜ ਪਬਲਿਕ ਤੁਹਾਡੀ ਦਲੇਰੀ ਕੱਢ ਦੂਗੀ, ਮੈਂ ਤੁਹਾਨੂੰ ਦੱਸੀ ਜਾਂਦਾ। ਬੰਦੇ ਜਾਓ ਬਣ ਔਰ ਇਸ ਗਰੀਬ ਪਰਿਵਾਰ ਨੂੰ ਇਹਨਾਂ ਦੀ ਜ਼ਮੀਨ ਵਾਪਸ ਕਰੋ। ਔਰ ਹਾਂ, ਜੇ ਤੁਹਾਡੇ ਵੱਲੋਂ ਕੋਈ ਦੋ ਚਾਰ ਲੱਖ, ਪੰਜ ਲੱਖ ਕੋਈ ਤੁਸੀਂ ਕਿਸ਼ਤਾਂ 'ਚ ਇਹਨਾਂ ਨੂੰ ਦਿੱਤਾ, ਉਹ ਵੀ ਅਸੀਂ ਅਸੀਂ ਵਚਨ ਮੰਨਦੇ ਹਾਂ ਕਿ ਉਹ ਤੁਹਾਡਾ ਅਸੀਂ ਵਾਪਸ ਕਰਾਵਾਂਗੇ।
ਪਰ ਅਸੀਂ ਦੋ ਦੇ ਕੇ, ਚਾਰ ਦੇ ਕੇ, ਪੰਜ ਦੇ ਕੇ ਅਸੀਂ ਤਿੰਨ ਕਿੱਲੇ ਨਹੀਂ ਤੁਹਾਨੂੰ ਵਾਹੁਣ ਦੇਣੇ। ਇਸ ਲਈ ਤੁਸੀਂ ਵੀ ਤਿਆਰ ਕਰ ਲਓ। ਤੇ ਮੇਰਾ ਖਿਆਲ ਆ ਸਾਰਾ ਵੇਈਪੂਈ ਨਗਰ ਆ ਮੇਰੇ ਨਾਲ ਇੱਥੇ ਇਕਜੁੱਟ ਹੋ ਕੇ ਖੜਿਆ। ਠੀਕ ਹੈ, ਸਾਡੇ ਰਾਜਨੀਤਿਕ ਕੋਈ ਆਈਡੀਓਲੋਜੀ ਵੱਖਰੀ ਵੱਖਰੀ ਹੋ ਸਕਦੀ ਹੈ, ਕਿਸੇ ਹੋਰ ਪਾਰਟੀ ਨਾਲ ਕੋਈ ਸਾਧਨ ਹੋ ਸਕਦਾ, ਪਰ ਵੀਰੋ ਇਸ ਮਸਲੇ 'ਚ ਅਸੀਂ ਸਾਰੇ ਇਕੱਠੇ ਹਾਂ। ਅਸੀਂ ਇਸ ਪਰਿਵਾਰ ਨੂੰ, ਭਾਵੇਂ ਅਸੀਂ ਜਿਹੜੀ ਮਰਜ਼ੀ ਪਾਰਟੀ ਦੇ ਹਾਂ, ਇਸ ਪਰਿਵਾਰ ਨੂੰ ਅਸੀਂ ਨਿਆਂ ਦਵਾ ਕੇ ਰਹਿਣਾ।
ਸਿੱਕੀ ਸਾਹਿਬ, ਤੁਸੀਂ ਹੁਣੇ ਬੋਲੇ ਕਿ ਅੱਜ ਅਸੀਂ ਇੱਥੋਂ ਪ੍ਰਣ ਕਰਨਾ ਕਿ ਲਾਲਪੁਰਾ ਸਾਹਿਬ ਨੂੰ ਜਗਾਉਣ ਦਾ, ਕੀ ਤਿੰਨ ਸਾਲ ਹੋ ਗਏ ਨੇ ਲਾਲਪੁਰਾ ਸੁੱਤੇ ਸਾਹਿਬ ਨੇ ਸੁੱਤੇ ਨੇ ਉਹ?
ਇਹਦਾ ਮੇਰਾ ਖਿਆਲ ਆ ਮੈਨੂੰ ਇਹਦਾ ਜਵਾਬ ਦੇਣ ਦੀ ਲੋੜ ਨਹੀਂ, ਇਹ ਤਾਂ ਪੂਰਾ ਪੰਜਾਬ ਦੱਸ ਰਿਹਾ। ਉਹ ਭਗਵੰਤ ਮਾਨ ਹੀ ਸੁੱਤਾ ਹੈ ਚੁਟਕਲਿਆਂ ਤੋਂ, ਉਹਨੂੰ ਵਿਹਲ ਨਹੀਂ ਮਿਲ ਰਿਹਾ। ਇੱਥੇ ਸਵਾਏ ਠੱਗੀ ਠੋਰੀ ਤੋਂ ਹੋਰ ਕੋਈ ਕੰਮ ਨਹੀਂ ਹੋ ਰਿਹਾ।
ਇਹਨਾਂ ਕੋਲ ਜਿਹੜੀ ਰਜਿਸਟਰੀ ਕਰਾਈ ਹੈ ਜੀ, ਉਹ ਕਿੰਨੇ ਪੈਸਿਆਂ ਦੀ ਕਰਾਈ ਉਹਨਾਂ ਨੇ?
ਉਹਦੀ ਡਿਟੇਲ ਮੈਂ ਜੀ ਆ, ਕਿਉਂਕਿ ਸ਼ਾਰਟ ਨੋਟਿਸ 'ਚ ਮੈਂ ਆਇਆ, ਮੈਂ ਹਲੇ ਸਿਰਫ ਉਹਦਾ ਮੋਟਾ ਮੋਟਾ ਵੇਰਵਾ ਕੱਢਿਆ। ਉਹਦੀ ਡਿਟੇਲ ਅਸੀਂ ਰਜਿਸਟਰੀ ਦੀ ਕਾਪੀ ਆਰਟੀਆਈ ਦੇ ਰਾਹੀਂ ਕਢਾਉਣ ਡਏ ਆ। ਉਹ ਜਿੱਦਾਂ ਹੀ ਮੈਨੂੰ ਮਿਲਦੀ ਆ, ਮੇਰਾ ਖਿਆਲ ਆ ਸੱਠ ਸੱਤਰ ਲੱਖ ਰੁਪਏ ਦਾ ਕੋਈ ਇਹਨਾਂ ਦਾ ਇਹਨਾਂ ਨੇ ਪਾਇਆ ਹੈਗਾ ਜੀ।
ਸਿੱਕੀ ਸਾਹਿਬ, ਰਿਸ਼ਤਾ ਜਿਹੜਾ ਇਹਦਾ ਆਪਸੀ ਕੀ ਸਰਪੰਚ ਦਾ ਮੇਨ ਮੋਟਿਵ ਰਿਸ਼ਤਾ ਤੇ ਕਿਹੜੇ ਕਿਹੜੇ ਹੋਰ ਵੀ ਕੋਈ ਕੰਮ ਨੇ ਜਿਹੜੇ ਇਹਨਾਂ ਸਰਪੰਚ ਵੱਲੋਂ ਕੀਤੇ ਜਾ ਰਹੇ ਨੇ? ਐਮਐਲਏ ਸਾਹਿਬ ਨਾਲ ਕੀ ਰਿਸ਼ਤਾ ਇਹਨਾਂ ਦਾ ਆਪਸੀ?
ਇਹ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਇੱਥੇ ਵਿਆਹੇ ਨੇ ਵੇਈਪੂਈ। ਇਹ ਮੇਰੇ ਸਾਰੇ ਸੱਜਣ ਜਿਹੜੇ ਵੇਈਪੂਈ ਦੇ ਨੇ, ਇਹਨਾਂ ਨੇ ਦੋ ਹਜ਼ਾਰ ਬਾਈ 'ਚ ਲਾਲਪੁਰਾ ਸਾਹਿਬ ਨੂੰ ਵੋਟ, ਕਿਉਂਕਿ ਪਿੰਡ ਦਾ ਜਵਾਈ ਕਰਕੇ ਇਹਨਾਂ ਨੇ ਪਾਈ ਆ। ਮੇਰੇ ਆਪਣੇ ਸਾਥੀਆਂ ਨੇ ਮੈਨੂੰ ਕਿਹਾ ਕਿ ਇੱਦਾਂ ਚੰਗੇ ਨਹੀਂ ਲੱਗੀਦਾ, ਇਹ ਸਾਡੇ ਪਿੰਡ ਦਾ ਜਵਾਈ ਆ। ਕਈਆਂ ਸਾਡੇ ਬੰਦਿਆਂ ਨੇ ਵੀ ਵੋਟਾਂ ਪਾਈਆਂ ਨੇ। ਮੈਂ ਕੋਈ ਇਹ ਨਹੀਂ ਕਹਿੰਦਾ ਕਿ ਠੀਕ ਹੈ ਸਤਿਕਾਰ ਕਰਨਾ ਚਾਹੀਦਾ, ਪਰ ਸਤਿਕਾਰ ਕਿਸੇ ਦਾ ਇਸ ਕਰਕੇ ਨਾ ਕਰੋ ਕਿ ਉਹ ਵਿਆਹਿਆ। ਸਤਿਕਾਰ ਕਿਸੇ ਨੂੰ ਜੇ ਕਰਾਉਣਾ ਹੈ ਤੇ ਆਹ ਡਾਂਗਾ ਨਾ ਮਾਰੋ ਲੋਕਾਂ ਦੇ, ਕੁੱਟੋ ਨਾ ਉਹਨਾਂ ਨੂੰ।
ਐਮਐਲਏ ਸਾਹਿਬ, ਪਰਿਵਾਰ ਵੱਲੋਂ ਪਹਿਲਾਂ ਹੀ ਐਸਐਸਪੀ ਦਫ਼ਤਰ ਦਰਖਾਸਤਾਂ ਦਿੱਤੀਆਂ ਗਈਆਂ ਵਾ, ਪੁਲਿਸ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਪੁਲਿਸ ਪ੍ਰਸ਼ਾਸਨ ਦਾ ਤਾਂ ਮੈਂ ਕੀ ਕਹਾਂ ਜੀ, ਐਸ ਸਬ ਇੰਸਪੈਕਟਰ ਕੋਰਟ 'ਚ ਮਰਿਆ ਤੇ ਉਹਦੇ 'ਚੋਂ ਛੇ ਸੱਤ ਜਾਣੇ ਜਿਹੜੇ ਆ ਉਹ ਬੇਗੁਨਾਹ ਕਰਕੇ ਬਾਹਰ ਕੱਢ ਦਿੱਤੇ। ਪੁਲਿਸ ਦੇ ਪੱਲੇ ਕੀ ਆ? ਉਹਨਾਂ ਦਾ ਆਪਣਾ ਬੰਦਾ ਮਰਿਆ ਹੋਵੇ, ਗੋਲੀ ਉਹਨਾਂ ਦੇ ਅੱਖਾਂ ਮੂਹਰੇ ਗੋਲੀ ਵੱਜੀ ਹੋਵੇ, ਤੇ ਤੁਸੀਂ ਇਨਕੁਆਇਰੀ ਕਰਕੇ ਰਾਜਨੀਤਿਕ ਪ੍ਰੈਸ਼ਰ ਥੱਲੇ ਆ ਕੇ ਤੁਸੀਂ ਪਰਿਵਾਰ ਦਾ ਉਹਦੀ ਸ਼ਹਾਦਤ ਦਾ ਬੇੜਾ ਗਰਕ ਕਰਤਾ। ਇਹਨਾਂ ਤੋਂ ਕੀ ਅਸੀਂ ਇਹ ਕਰਦੇ ਹਾਂ? ਅਸੀਂ ਇਸ ਪਰਿਵਾਰ ਨੂੰ ਮੈਂ ਲੈ ਕੇ ਦੇਖੋ ਜਿਹੜਾ ਜੋ ਬਣੀ ਆ ਗੱਲ ਉਹ ਕਰਨੀ ਪੈਣੀ ਆ ਲਾਅ ਮੁਤਾਬਕ। ਪਹਿਲਾਂ ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ ਜਾ ਕੇ ਮਿਲਾਂਗੇ, ਇਹਨਾਂ ਦੀ ਐਪਲੀਕੇਸ਼ਨ ਰਿਪਰੈਜ਼ੈਂਟੇਸ਼ਨ ਮੈਂ ਆਪ ਖੁਦ ਜਾ ਕੇ ਦਊਂਗਾ। ਉਹ ਤੋਂ ਬਾਅਦ ਕਾਰਵਾਈ ਕੀ ਕਰਦੇ ਆ, ਕਿੱਦਾਂ ਕਰਦੇ ਆ, ਤਾਂ ਜੇ ਨਹੀਂ ਤਾਂ ਫਿਰ ਕੋਰਟ ਦਾ ਦਰਵਾਜ਼ਾ ਸਾਡੇ ਲਈ ਹਮੇਸ਼ਾ ਖੁੱਲ੍ਹਾ ਹੈ। ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗਾ ਵੀ ਭਾਵੇਂ ਸਾਨੂੰ ਵਕੀਲ ਕਰਨਾ ਪਵੇ, ਰਮਨਜੀਤ ਸਿੰਘ ਸਿੱਕੀ ਤੇ ਸਮੁੱਚੀ ਮੇਰੇ ਆ ਭਾਈਚਾਰਾ ਜਿਹੜਾ ਇੱਥੇ ਬੈਠਾ, ਅਸੀਂ ਵਚਨਬੱਧ ਆ, ਭਾਵੇਂ ਸਾਨੂੰ ਦਸ ਦਸ ਰੁਪਏ ਇਕੱਠੇ ਕਰਕੇ ਨਾ ਇਹਨਾਂ ਲਈ ਲੜਾਈ ਲੜਨੀ ਪਵੇ, ਅਸੀਂ ਲੜਾਂਗੇ।
ਸਿੱਕੀ ਸਾਹਿਬ, ਜਿਹੜਾ ਇਹ ਹਾਦਸਾ ਹੋਇਆ, ਜਿਹੜਾ ਗੋਲੀਆਂ ਚੱਲੀਆਂ, ਆਪਣਾ ਡਾਂਗਾ ਡੂੰਗਾ ਮਾਰੀਆਂ ਗਈਆਂ, ਇਹ ਡਾਂਗਾ ਕਿੱਥੇ ਮਾਰੀ ਹੈ ਤੇ ਡਾਂਗਾ ਮਾਰਨ ਦਾ ਕਾਰਨ ਕੀ ਦੱਸਿਆ ਇਹਨਾਂ ਨੂੰ?
ਇਹ ਹੁਣ ਮੈਂ ਇਹ ਬੀਬੀ ਨੂੰ ਕਹਿੰਦਾ ਜੀ, ਬਾਕੀ ਵਾਰਤਾਲਾਪ ਜਿਹੜੀ ਆ ਕਿੱਦਾਂ ਕਿੱਦਾਂ ਪਹਿਲੇ ਦਿਨ ਤੋਂ ਲੈ ਕੇ ਹੁਣ ਪਰਿਵਾਰ ਹੁਣ ਆਪ ਤੁਹਾਡੇ ਨਾਲ ਸਾਂਝਾ ਕਰੂਗਾ ਜੀ।
ਤੇ ਮਾਈਕ ਲੱਗੇ ਰਹਿੰਦਾ ਇੱਥੇ ਥੋੜਾ
ਰਹਿਣ ਰਹਿਣ ਤੋਂ ਲੱਗੀ ਬੋਲ।
ਨਹੀਂ ਨਹੀਂ,
ਉੱਚੀ ਉੱਚੀ ਬੋਲੋ।
ਕੀ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇਹ ਹੋਈ ਕਿ ਛੇ ਲੱਖ ਰੁਪਏ ਇਹਨੇ ਕੁਛ ਨਹੀਂ ਲਿਆ ਸੀ, ਠੀਕ ਆ, ਛੇ ਲੱਖ ਰੁਪਏ ਲਿਆ ਸੀ ਤੇ ਇਹਨੇ ਕਿਹਾ ਕਿ ਥੋੜ੍ਹੇ ਬਹੁਤੇ ਮੈਂ ਪੈਸੇ ਦਿੱਤੇ ਆ ਤੇ ਤੁਸੀਂ ਪੈਲੀ ਜਿਹੜੀ ਗਹਿਣੇ ਕਰ।
ਇੱਧਰ ਵੇਖੋ।
ਉਹ ਕੀ ਸਾਨੂੰ ਪਰਿਵਾਰ ਨੂੰ ਖੜਿਆ ਨਹੀਂ ਆ, ਸਿਰਫ ਖੜਿਆ ਡੈਡੀ ਇਕੱਲੇ ਨੂੰ। ਅੱਧਾ ਉਹਨੂੰ ਕਿਹਾ ਥੋੜ੍ਹੀ ਬਹੁਤੀ ਪੈਲੀ ਗਹਿਣੇ ਕਰਨ ਗਏ ਆ, ਸਾਰੀ ਬੈਲ ਖਾ ਲਈ ਆ। ਦੂਜੀ ਇਹ ਗੱਲ ਆ, ਇਹਨੇ ਸਾਡੇ ਘਰ ਦੀ ਤੂੜੀ ਸਾੜ ਦਿੱਤੀ ਆ, ਲੱਕ ਨਾਲ ਮਾਰ ਉਹ ਵੀ ਸਾੜ ਦਿੱਤਾ। ਫਿਰ ਮੈਂ ਪਰਚਾ ਦੇ ਕੇ ਰਿਪੋਰਟ ਦੇ ਕੇ ਥਾਣੇ ਤਰਨਤਾਰਨ ਡੀ ਸੀ ਆਫਿਸ, ਉਸਨੇ ਕਿਹਾ ਵਾ ਵੀ ਗੋਇੰਦਵਾਲ ਜਾਓ। ਗੋਇੰਦਵਾਲ ਗਈ ਆ, ਗੋਇੰਦਵਾਲ ਨੇ ਕਹਿਤਾ ਉਹਦੀ ਸਰਕਾਰ ਵਾ, ਅਸੀਂ ਕੁਝ ਨਹੀਂ ਕਰ ਸਕਦੇ।
ਇਹ ਕਿੰਨਾਂ ਵੱਲੋਂ ਕਿਹਾ ਗਿਆ?
ਹਾਂਜੀ, ਗੋਰੇ ਪ੍ਰਧਾਨ ਵੱਲੋਂ।
ਇਹ ਅੱਛਾ ਜੀ।
ਉਹਨੇ ਕਿਹਾ ਕਿ ਉਹਦੀ ਸਰਕਾਰ ਹੀ ਕੁਝ ਨਹੀਂ ਕਰ ਸਕਦੀ। ਫਿਰ ਵਾਪਸ ਆਏ ਆ, ਫਿਰ ਆਣ ਕੇ ਮੈਂ ਥੋੜ੍ਹੀ ਜਿਹੀ ਥਾਂ ਤੇ ਪਨੀਰੀ ਬਣਾਉਣ ਲੱਗੀ ਆ, ਇਹ ਸਾਡੇ ਕੋਲ ਆਇਆ, ਇਹਨੇ ਸਾਨੂੰ ਕਿਹਾ ਵਾ ਵੀ ਤੂੰ ਅਹ, ਪਰਚੇ ਕਾਹਤੋਂ ਦਿੰਦੀ ਫਿਰਦੀ ਆ। ਫਿਰ ਮੈਂ ਇਹਨੂੰ ਇਹ ਗੱਲ ਕਹੀ ਆ ਕਿ ਤੂੰ ਮੇਰੀ ਤੂੜੀ ਸਾੜੀ ਆ, ਇਸ ਕਰਕੇ ਪਰਚਾ ਦਿੱਤਾ। ਬਾਅਦ 'ਚ ਇਹਨੇ ਕੀ ਕੀਤਾ ਕਿ ਡਾਂਗਾ ਮੇਰੀ ਮਾਤਾ ਦੇ ਮਾਰੀਆਂ, ਬਾਅਦ 'ਚ ਮੇਰੇ ਮਾਰੀਆਂ। ਮੈਂ ਹੱਥੋਂ ਡੰਡਾ ਖੋਹ ਲਿਆ, ਫਿਰ ਫਿਰ ਮੇਰੀ ਭਰਜਾਈ ਵੀਡੀਓ ਬਣਾਉਂਦੀ, ਇਹਦੇ ਹੱਥੀਂ ਪੈ ਗਿਆ। ਇਹ ਕਹਿੰਦਾ ਜੀ ਜੋ ਕਰਨਾ ਕਰ ਲਓ, ਮੇਰੀ ਸਰਕਾਰ ਚੱਲਦੀ ਆ। ਤੇ ਫਿਰ ਧਮਕੀਆਂ ਦੇ ਕੇ ਸਾਨੂੰ ਇਹ ਗੱਲ ਕਹੀ ਆ, ਸੂਆ ਸਾਡਾ ਭਰਿਆ ਪਿਆ। ਇਹਨੇ ਕਿਹਾ ਸੂਏ ਦੇ ਵਿੱਚ ਤੁਹਾਨੂੰ ਮਾਰ ਕੇ ਸੁੱਟ ਦੇਣਾ ਵਾ।
ਡਾਂਗਾ ਕਿੰਨਾ ਕਿੰਨਾਂ ਵੱਲੋਂ ਮਾਰੀਆਂ ਗਈਆਂ ਤੁਹਾਡੇ?
ਡਾਂਗਾ ਗੋਰੇ ਪ੍ਰਧਾਨ ਵੱਲੋਂ।
ਜਿਹੜੀ ਪੈਸਿਆਂ ਦੀ ਗੱਲ ਕਰਦੇ ਵੀ ਮੈਂ ਜ਼ਮੀਨ ਖ- ਅਹ ਖਰੀਦੀ ਆ, ਤੁਹਾਡਾ ਉਹ 'ਚ ਕੀ ਕਹਿਣਾ?
ਉਹ 'ਚ ਇਹ ਆ ਕਿ ਜ਼ਮੀਨ ਜਿਹੜੀ ਆ ਤਿੰਨ ਕਿੱਲੇ ਸਾਡੀ ਪੈਲੀ ਆ,
ਆ ਰੱਖ ਲਓ ਮਾਈਕ ਅਗ- ਅਗਲੇ ਪਾਸੇ।
ਹਾਂ
ਉਹਦੇ ਵਿੱਚੋਂ ਅਸੀਂ ਥੋੜ੍ਹੇ ਬਹੁਤੇ ਸਾਨੂੰ ਪੈਸਿਆਂ ਦੀ ਲੋੜ ਸੀ।
ਜੀ।
ਡੈਡੀ ਨੂੰ ਇਹਨੇ ਗੁਰਦੁਆਰੇ ਲਵਾਇਆ ਸੀ। ਇਹਨੇ ਕਿਹਾ ਕਿ ਚਾਚਾ ਜੀ ਉੱਥੇ ਚੱਲ ਜਾਓ। ਡੈਡੀ ਚਲੇ ਗਏ ਨਾਲ। ਜਦੋਂ ਡੈਡੀ ਨਾਲ ਗਏ ਨਾ, ਡੈਡੀ ਅਨਪੜ੍ਹ ਬੰਦੇ, ਸਿੱਧੇ ਬੰਦੇ, ਪੜ੍ਹੇ ਲਿਖੇ ਨਹੀਂ। ਇਹਨਾਂ ਨੇ ਕਿਹਾ ਕਿ ਥੋੜ੍ਹੀ ਬਹੁਤੀ ਡੈਡੀ ਗਹਿਣੇ ਕਰਨੀ ਆ। ਡੈਡੀ ਗਹਿਣੇ ਕਰਨ ਲੱਗੇ, ਸਾਰੀ ਬੈਲ ਖਾ ਲਈ ਤੇ ਪੈਸਾ ਕੋਈ ਨਹੀਂ ਦਿੱਤਾ। ਕਹਿੰਦਾ ਨੇ ਮੈਂ ਸੱਠ ਲੱਖ ਦਿੱਤਾ, ਕੋਈ ਪੈਸਾ ਨਹੀਂ ਇਹਨੇ ਦਿੱਤਾ, ਸਿਰਫ ਛੇ ਲੱਖ ਤੋਂ ਵੱਧ ਦਿੱਤਾ। ਤੇ ਬਾਕੀ ਇੱਕ ਗੱਲ ਹੈਗੀ ਜੀ।
ਜਦੋਂ ਤੁਹਾਡੀ ਕੁੱਟ ਮਾਰ ਹੋਈ ਆ, ਤੁਸੀਂ ਥਾਣੇ ਗਏ ਬਾਅਦ ਚ?
ਹਾਂਜੀ, ਥਾਣੇ ਗਏ, ਸਾਡੀ ਉਹਨੇ ਕਾਰਵਾਈ ਨਹੀਂ ਸੁਣੀ। ਉਹਨਾਂ ਪਤਾ ਕੀ ਕਿਹਾ? ਉਹਨਾਂ ਨੇ ਇਹ ਗੱਲ ਕੀ, ਇਹ ਸਰਕਾਰ ਗੋਰੇ ਦੀ, ਅਸੀਂ ਕੁਝ ਨਹੀਂ ਕਰ ਸਕਦੇ।
ਅੱਛਾ ਜੀ।
ਦੂਜੀ ਗੱਲ ਇਹ ਹੈ, ਸਾਡੇ ਮਟਰ ਇਹਨੇ ਖਾ ਲਿਆ ਢਾਈ ਲੱਖ ਦੇ, ਬਾਕੀ ਜਿਹੜਾ ਝੋਨਾ ਸਾਡਾ ਉਹ ਵੀ ਫਸਲੇ ਖਾ ਲਿਆ।
ਨਹੀਂ, ਇਹ ਕਿੰਨਾਂ ਵੱਲੋਂ ਕਿਹਾ ਗਿਆ? ਕਿਹੜੇ ਕੋਈ ਥਾਣੇਦਾਰ ਦਾ ਨਾਂ ਯਾਦ ਹੈ ਜਿਨ੍ਹਾਂ ਵੱਲੋਂ ਕਿਹਾ ਗਿਆ?
ਨਹੀਂ, ਥਾਣੇਦਾਰ ਦਾ ਨਾਮ ਨਹੀਂ ਹੈ, ਕਿਉਂਕਿ ਸਾਨੂੰ ਨਾਂ ਦੇ ਸਾਨੂੰ ਅੰਦਰ ਨਹੀਂ ਜਾਣ ਦਿੱਤੇ, ਸਾਨੂੰ ਗੇਟੋਂ ਬਾਹਰ ਕਰ ਦਿੱਤਾ ਕਿ ਗੋਰੇ ਪ੍ਰਧਾਨ ਦੀ ਸਰਕਾਰ ਆ, ਤੁਸੀਂ ਕਿਤੇ ਨਹੀਂ ਜਾ ਸਕਦੇ।
ਹੂੰ।
ਜਦੋਂ ਅਸੀਂ ਮਗਰ ਜਾਂਦੇ, ਸਾਡੀ ਗੱਡੀ ਜਾਂਦੀ ਉਹ।
ਅੱਛਾ, ਗੋਰਾ ਕੀ ਲੱਗਦਾ ਵਾ
ਤੁਹਾਨੂੰ ਕਦੋਂ ਪਤਾ ਲੱਗਾ?
ਗੋਰਾ ਕੀ ਲੱਗਦਾ ਐਮਐਲਏ
ਐਮਐਲਏ ਦਾ?
ਹਾਂਜੀ, ਉਹ ਸਾਲਾ ਲੱਗਦਾ ਉਹਦਾ।
ਦਾ?
ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੀ ਜਿਹੜੀ ਜ਼ਮੀਨ ਆ ਬੈ ਨਹੀਂ ਤੇ ਆਪਣਾ ਬੈ ਕਰਦੀ ਆ, ਗਹਿਣੇ ਨਹੀਂ ਪਾਈ ਤੁਹਾਨੂੰ?
ਉਹ ਕਿਉਂਕਿ ਜਿੱਥੇ ਰੌਲਾ ਪਿਆ ਸੀ ਪਿੰਡ ਦੇ ਵਿੱਚ, ਮੇਰੀ ਭਰਜਾਈ ਤਾਏ ਦੀ ਨੂੰਹ ਗਈ ਸੀ ਆਪਣੇ ਫਾਰਮ ਕਰਾਉਣ ਪੈਲੀ ਦੇ। ਉਹਨੇ ਸਾਨੂੰ ਆਣ ਕੇ ਦੱਸਿਆ ਕਿ ਤੁਹਾਡੀ ਪੈਲੀ ਜਿਹੜੀ ਹੈ ਗਹਿਣੇ ਕਰ ਲਿਓ, ਸਾਰੀ ਬੈਲ ਖਾ ਲਈ ਹੈ।
ਚਲੋ ਵਾਧੂ ਇੰਨੀ ਯਾਰ।